ਤਰਨ ਤਾਰਨ ਤੋਂ ਕਾਂਗਰਸੀ ਉਮੀਦਵਾਰ ਕਰਨਬੀਰ ਸਿੰਘ ਬੁਰਜ ਦੇ ਹੱਕ ਵਿੱਚ ਹਲਕਾ ਜੰਡਿਆਲਾ ਗੁਰੂ ਤੇ ਸਾਬਕਾ ਵਿਧਾਇਕ ਸੁਖਵਿੰਦਰ ਸਿੰਘ ਡੈਨੀ ਬੰਡਾਲਾ ਜੀ ਨੇ ਚੋਣ ਪ੍ਰਚਾਰ ਕੀਤਾ ਗਿਆ। ਡੈਨੀ ਬੰਡਾਲਾ ਦੀ ਅਗਵਾਈ ਹੇਠ ਪਿੰਡ ਮੁਰਾਦਪੁਰ ਸਰਪੰਚ ਗੁਰਜੀਤ ਸਿੰਘ ਦੇ ਗ੍ਰਹਿ ਵਿਖੇ ਕਾਫੀ ਭਾਰੀ ਇਕੱਠ ਕੀਤਾ ਗਿਆ, ਜਿਸ ਕਾਂਗਰਸ ਪਾਰਟੀ ਦੇ ਪੰਜਾਬ ਪ੍ਰਧਾਨ ਰਾਜਾ ਵਡਿੰਗ ਜੀ ਨੇ ਸੰਬੋਧਨ ਕਰਦੇ ਹੋਏ ਕਿਹਾ ਕਿ ਜਦੋਂ ਦੀ ਪੰਜਾਬ ਵਿੱਚ ਆਮ ਪਾਰਟੀ ਦੀ ਸਰਕਾਰ ਬਣੀ ਹੈ, ਦਿਨ ਬੱਬਾ ਦਿਨ ਕਤਲੇਆਮ, ਲੁੱਟਾਂ ਖੋਹਾ ਹੋ ਰਹੀਆਂ ਨੇ ਤੇ ਲੋਕ ਇਹਨਾਂ ਦੀਆਂ ਗਲਤ ਨੀਤੀਆਂ ਤੋਂ ਬਹੁਤ ਹੀ ਤੰਗ ਹਨ। ਰਾਜਾ ਵੜਿੰਗ ਨੇ ਕਿਹਾ ਕਿ ਇੱਕ ਮੁੱਠ ਹੋ ਕੇ ਤਰਨ ਤਾਰਨ ਦੇ ਕਾਂਗਰਸੀ ਉਮੀਦਵਾਰ ਕਰਨਬੀਰ ਬੁਰਜ ਨੂੰ ਉੱਠ ਕੇ ਜਿਤਾਓ ਤਾਂ ਜੋ ਤੁਹਾਨੂੰ ਕੋਈ ਸਹੂਲਤਾਂ ਸਰਕਾਰ ਕੋਲ ਲਿਆ ਕੇ ਦੇ ਸਕੇ। ਰਾਜਾ ਵੜਿੰਗ ਨੇ ਕਿਹਾ ਕਿ ਲੋਕਾਂ ਨੇ ਭਗਵੰਤ ਮਾਨ ਦਾ ਅਸਲੀ ਰੂਪ ਵੇਖਦਾ ਹੈ, ਹੁਣ ਲੋਕਾਂ ਦਾ ਮਨ ਹੋ ਚੁੱਕਾ ਹੈ ਕਿ ਆਉਣ ਵਾਲੀਆਂ 2027 ਵਿਧਾਨ ਸਭਾ ਚੋਣਾਂ ਵਿੱਚ ਕਾਂਗਰਸ ਦੀ ਸਰਕਾਰ ਪੰਜਾਬ ਵਿੱਚ ਬਣੇਗੀ। ਇਸ ਮੌਕੇ ਤੇ ਨਾਲ ਹਲਕਾ ਜੰਡਿਆਲਾ ਗੁਰੂ ਤੋਂ ਸਾਬਕਾ ਵਿਧਾਇਕ ਸੁਖਵਿੰਦਰ ਸਿੰਘ ਡੈਨੀ ਬੰਡਾਲਾ, ਹਲਕਾ ਬਾਬਾ ਬਕਾਲਾ ਤੋਂ ਸੰਤੋਖ ਸਿੰਘ ਭਲਾਈਪੁਰ, ਸਾਬਕਾ ਵਿਧਾਇਕ ਕੁਲਬੀਰ ਸਿੰਘ ਜੀਰਾ, ਸਾਬਕਾ ਵਿਧਾਇਕ ਜਸਬੀਰ ਸਿੰਘ ਡਿੰਪਾ, ਚੇਅਰਮੈਨ ਕੁਲਦੀਪ ਸਿੰਘ ਬਾਠ ਬੰਡਾਲਾ, ਸੁਖਦੇਵ ਸਿੰਘ ਮਿੰਟੂ ਨੰਬਰਦਾਰ ਪਿੰਡ ਠੱਠੀਆਂ, ਚੇਅਰਮੈਨ ਹਰਜੀਤ ਸਿੰਘ ਬੰਡਾਲਾ, ਧਰਮਿੰਦਰ ਸਿੰਘ ਵੀਰ ਠੱਠੀਆਂ, ਚੇਅਰਮੈਨ ਕੁਲਦੀਪ ਸਿੰਘ ਭੋਲਾ ਬੰਡਾਲਾ, ਕਾਂਗਰਸ ਪਾਰਟੀ ਦੇ ਆਗੂ ਰਾਜਵੰਤ ਸਿੰਘ ਰਾਏਪੁਰ, ਜਗਜੀਤ ਸਿੰਘ ਜੱਗੀ ਬੰਡਾਲਾ, ਮੈਂਬਰ ਸਵਿੰਦਰ ਸਿੰਘ ਸੇਠ ਛਿੰਦਾ ਵਡਾਲਾ ਜੋਹਲ, ਸੀਨੀਅਰ ਕਾਂਗਰਸ ਪਾਰਟੀ ਦੇ ਹਰਜੀਤ ਸਿੰਘ ਅੱਡਾ ਬੰਡਾਲਾ, ਸਾਬਕਾ ਸਰਪੰਚ ਡਾਕਟਰ ਰਾਜਵਿੰਦਰ ਸਿੰਘ ਰਾਜੂ ਬੰਡਾਲਾ, ਸਾਬਕਾ ਮਲਕੀਤ ਸਿੰਘ ਸਰਜਾ ਸਿਮਰਚੀਦਾ, ਸਾਬਕਾ ਸਰਪੰਚ ਦਿਲਬਾਗ ਸਿੰਘ ਜੋਹਲ, ਜਸਪਾਲ ਸਿੰਘ ਬੰਡਾਲਾ, ਗੁਲਜ਼ਾਰ ਸਿੰਘ ਠੱਠੀਆਂ, ਮਿਲਾਪ ਸਿੰਘ ਨਰੈਣਗਰ, ਗੁਰਨਾਮ ਸਿੰਘ ਗਾਮਾ ਰਾਏਪੁਰ, ਜੋਗਿੰਦਰ ਸਿੰਘ ਬੰਡਾਲਾ ਹੋਰ ਆਦਿ ਹਾਜ਼ਰ ਸਨ। ਤਰਨ ਤਾਰਨ ਤੋਂ ਪੱਤਰਕਾਰ ਮਲਕੀਤ ਸਿੰਘ ਚੀਦਾ।
ਬਹੁਤ ਹੀ ਸਤਿਕਾਰਯੋਗ ਸਾਡੇ ਕਾਂਗਰਸ ਪਾਰਟੀ ਦੇ ਪ੍ਰਧਾਨ ਸਰਦਾਰ ਰਾਜਾ ਵੜਿੰਗ ਜੀ, ਮੇਰੇ ਚਾਚਾ ਜੀ ਡਿੰਪਾ ਜੀ, ਜਸਬੀਰ ਸਿੰਘ ਡਿੰਪਾ ਜੀ, ਮੇਰਾ ਵੱਡਾ ਵੀਰ ਡੈਨੀ ਵੀਰ, ਜੀਰਾ ਸਾਹਿਬ, ਮੇਰਾ ਭਰਾ ਰਾਜਵੀਰ ਤੇ ਹਰਜੀਤ ਸਿੰਘ ਦੇ ਗ੍ਰਹਿ ਇਕੱਤਰ ਹੋਈ ਸਾਰੀ ਸੰਗਤ, ਆਓ ਸਭ ਤੋਂ ਪਹਿਲੇ ਫਤਿਹ ਦੀ ਸਾਂਝ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਝੂਠ ਕਹਿ ਦਈਏ, ਉਹ ਲੈ ਕੇ ਇਲੈਕਸ਼ਨ ਲੜਦੇ ਆ ਜਾਂ ਜਿੰਨੀਆਂ ਵੀ ਬਾਈ ਇਲੈਕਸ਼ਨਸ ਲੜੀਆਂ ਜਿੰਨੇ। ਮੈਂ ਵੀ ਇੱਕ ਵਰਕਰ ਸੀਗਾ ਕਾਂਗਰਸ ਪਾਰਟੀ ਦਾ, ਇੱਕ ਵਰਕਰ ਨੂੰ ਲੋਕਲ, ਮੈਂ ਇੱਥੇ ਦਾ ਹੀ ਰਹਿਣ ਵਾਲਾ, ਤੁਹਾਡਾ ਹੀ ਬੱਚਾ, ਭਰਾ, ਭੈਣਾਂ ਦਾ ਭਰਾ, ਬਜ਼ੁਰਗ ਕਰਦਾ।
ਜਸਬੀਰ ਸਿੰਘ ਡਿੰਪਾ ਜੀ, AICC ਦੇ ਸੈਕਟਰੀ ਸਾਡੇ ਛੋਟੇ ਭਰਾ, ਇਸ ਇਲਾਕੇ ਦੇ ਲੀਡਰ ਸੁਖਵਿੰਦਰ ਸਿੰਘ ਡੈਨੀ ਸਾਹਿਬ, ਬਹੁਤ ਹੀ ਸਤਿਕਾਰਯੋਗ ਸਾਬਕਾ MLA Bhalaipur ਸਾਹਿਬ, ਬਹੁਤ ਸਤਿਕਾਰਯੋਗ ਸਾਡੇ ਰਾਜਵੀਰ ਜੀ, ਸਾਡੇ ਬਲਾਕਾਂ ਦੇ ਪ੍ਰਧਾਨ ਸਾਹਿਬਾਨ, ਸਰਪੰਚ ਸਾਹਿਬ ਔਰ ਖਾਸ ਕਰਕੇ ਜਿਨ੍ਹਾਂ ਦੇ ਕਰਕੇ ਅੱਜ ਅਸੀਂ ਆਏ ਹਾਂ ਵੋਟ ਮੰਗਣ ਵਾਸਤੇ।
ਉਸ ਗੁਰੂ ਘਰ ਦੇ ਵਿੱਚ ਉਹ ਸੇਵਾ ਕਰ ਰਹੇ ਹੈ। ਇੱਕ ਤਾਂ ਇਹ ਪਰਿਵਾਰ ਇੱਥੋਂ ਦਾ ਪਰਿਵਾਰ ਹੈ। ਲੋਕਾਂ ਦੇ ਵਿੱਚ ਇਹਨਾਂ ਦੇ ਦਾਦਾ ਜੀ ਜ਼ਿਆਦਾ ਵਿਚਰਿਆ ਕਰਦੇ ਸਨ ਔਰ ਫਿਰ ਹੁਣ ਮੌਕਾ ਮਿਲਿਆ, ਪਿਤਾ ਜੀ ਵੀ ਵਿਚਰਦੇ ਸਨ ਤੇ ਫਿਰ ਹੁਣ ਕਰਨ ਬੁਰਜ ਨੂੰ ਮੌਕਾ ਮਿਲਿਆ। ਇਸ ਪਰਿਵਾਰ ਤੇ ਅੱਜ ਤੱਕ ਕਿਸੇ ਤਰ੍ਹਾਂ ਦਾ ਕੋਈ ਇਲਜ਼ਾਮ ਨਹੀਂ। ਸੋ ਹੁਣ ਪੰਜਾਬ ਦੀ ਗੱਲ ਕਰੀਏ, ਅਸੀਂ ਇਸ ਕਰਕੇ ਕਰਨ ਬੁਰਜ ਨੂੰ ਉਮੀਦਵਾਰ ਦਿੱਤਾ ਹੈ। ਪੰਜਾਬ ਨੂੰ ਅੱਜ ਬਹੁਤ ਚੰਗੇ ਸ਼ਾਸਨ ਦੀ ਲੋੜ ਹੈ। ਮਾਤਾ ਜੀ, ਬਜ਼ੁਰਗੋ, ਨੌਜਵਾਨ ਵੀਰੋ, ਜੇ ਪੰਜਾਬ ਨੂੰ ਚੰਗਾ ਸ਼ਾਸਨ ਨਾ ਮਿਲਿਆ ਤੇ ਪੰਜਾਬ ਰੁੱਲ ਜਾਣਾ ਆਉਣ ਵਾਲੇ ਦਿਨਾਂ ਦੇ ਵਿੱਚ। ਇਹ ਕੋਈ ਨੌਜਵਾਨ ਸਾਥੀ ਤਾਂ ਇਹ ਗੱਲ ਸੁਣਨ ਲਈ ਤਿਆਰ ਹੀ ਨਹੀਂ। ਨੌਜਵਾਨ ਸਾਥੀ ਨੂੰ ਤਾਂ ਅੱਜ ਮੈਂ ਦੇਖਦਾ ਜਿਹੜਾ ਪਿਸਤੌਲ ਤੇ ਬੰਦੂਕ ਵਾਲਾ ਗਾਣਾ ਹੈ ਉਹ ਜ਼ਿਆਦੇ ਸੁਣਦੇ ਹੈ। ਜੇ ਕੋਈ ਆਮ ਕਿਸੇ ਦਾ ਮੁਹੰਮਦ ਸਦੀਕ ਵਰਗੇ ਦਾ ਵਿਚਾਰਾ ਕੋਈ ਪੁਰਾਣਾ ਗਾਣਾ ਤਾਂ ਉਹਨੂੰ ਕੋਈ ਘੱਟ ਸੁਣਦਾ ਹੈ। ਪਤਾ ਨਹੀਂ ਇਹ ਬੰਦੂਕਾਂ ਦਾ, ਪਿਸਤੌਲਾਂ ਦਾ ਕੀ ਰਿਵਾਜ ਚੱਲਿਆ ਹੈ। ਕਿਸੇ ਦੀ ਕੋਈ ਸੋਚ ਨਹੀਂ ਹੈ। ਦੁਕਾਨਦਾਰ ਮਰਦਾ ਜਾ ਰਿਹਾ। ਤੁਸੀਂ ਪੱਟੀ ਦੇ ਲੋਕਾਂ ਨੇ, ਤਰਨ ਤਾਰਨ ਦੇ ਲੋਕਾਂ ਨੇ ਬਹੁਤ ਕਸ਼ਟ ਭੋਗਿਆ। ਬਾਜ਼ਾਰਾਂ 'ਚ ਰੌਣਕਾਂ ਨਹੀਂ ਹੁੰਦੀਆਂ ਸੀ 4 ਵਜੇ ਤੋਂ ਬਾਅਦ, 5 ਵਜੇ ਤੋਂ ਬਾਅਦ। ਤੁਹਾਡੇ ਬੱਸ ਨਹੀਂ ਕੋਈ ਜਾਂਦੀ ਹੁੰਦੀ ਸੀ, ਜਿਹੜਾ ਮੈਂ ਸੁਣਿਆ ਸੜਕ ਤੇ। ਤੇ ਜੇ ਹਨੇਰਾ ਹੋ ਜਾਂਦਾ ਸੀ ਤਾਂ ਐਂ ਲੱਗਦਾ ਸੀ ਮੁੰਡਾ ਵਾਪਸ ਆਊਗਾ ਕਿ ਨਹੀਂ ਆਊਗਾ। ਇਸ ਤਰ੍ਹਾਂ ਦੇ ਹਾਲਾਤ ਮੈਂ ਵੱਡੇ ਬਜ਼ੁਰਗਾਂ ਤੋਂ, ਸਰਦੂਲ ਸਿੰਘ ਜੀ ਹਰਾਂ ਤੋਂ, ਸਾਬਕਾ ਮੰਤਰੀ ਸਾਹਿਬ ਹਰੀ ਤੇ ਹੋਰ ਸਾਥੀਆਂ ਤੋਂ ਸੁਣਦਾ ਰਿਹਾ। ਡਿੰਪਾ ਜੀ ਵੀ ਕਦੇ-ਕਦੇ ਕਹਾਣੀ ਸੁਣਾਉਂਦੇ। ਪਤਾ ਨਹੀਂ ਕਿਹੜੀ ਨਜ਼ਰ ਲੱਗੀ ਸੀ ਪੰਜਾਬ ਨੂੰ। ਉਹ ਜਦੋਂ ਅੱਗ ਵਰ ਰਹੀ ਸੀ ਨਾ ਤੇ ਸਾਰੇ ਜਾਣੇ ਚੋਣਾਂ ਲੜਨ ਤੋਂ ਭੱਜ ਗਏ। ਸਾਰੀਆਂ ਪਾਰਟੀਆਂ, ਨਾ ਬੀਜੇਪੀ, ਨਾ ਅਕਾਲੀ ਤੇ ਝਾੜੂ ਵਾਲੇ ਤਾਂ ਜੰਮੇ ਹੀ ਨਹੀਂ ਸੀ। ਤੇ ਫਿਰ ਕਾਂਗਰਸ ਪਾਰਟੀ ਨੇ 1992 ਚ ਚੋਣਾਂ ਲੜੀਆਂ, ਸਰਕਾਰ ਬਣਾਈ ਤੇ ਹੱਸਦਾ ਵਸਦਾ ਪੰਜਾਬ ਮੁੜ ਬਹਾਲ ਹੋਇਆ। ਤੇ ਪੰਪ ਹੈ ਸਾਡੇ ਜਿਨ੍ਹਾਂ ਦਾ ਸੜਕ ਤੇ ਪੰਪ ਹੈ ਜਨਾਬ, ਕੀ ਹੈ, ਸਰਦਾਰ ਰਣਜੀਤ ਸਿੰਘ ਠਰੂ, ਵੱਡਾ ਬੰਦਾ, ਕਾਂਗਰਸ ਦਾ ਝੰਡਾ। ਮੈਂ ਕਿਹਾ ਝੰਡਾ ਕਹਿੰਦਾ ਮਾਰਨ ਨੂੰ ਫਿਰਦੇ ਆ। ਬੁਲਟ ਪ੍ਰੂਫ ਗੱਡੀ ਉਹਨੇ ਆਪ ਦੀ ਕਰਾਈ ਹੈ। 12 ਬੰਦੇ ਰੱਖੀ ਬੈਠਾ 12 ਬੋਰ ਵਾਲੇ। ਉਹਦੇ ਮੁੰਡੇ ਨੂੰ ਕਿਹਾ ਤੇਰੇ ਮੁੰਡੇ ਨੂੰ ਮਾਰਨਾ ਨਹੀਂ, 10 ਕਰੋੜ ਰੁਪਈਆ ਦੇ, ਜਾਂ ਤਾਂ 10 ਕਰੋੜ ਦੇ ਕੇ ਰੇਹੜੀ ਲਾ ਲੇ ਤੇ ਜਾਂ ਫਿਰ ਬਈ ਮੁੰਡਾ ਬਚਾ ਲੇ। ਕਿੱਥੋਂ ਦੇਵੇ? ਉਹ 5-5 ਹਜ਼ਾਰ ਮੰਗਦਾ ਫਿਰਦਾ, ਜਾਂ ਫਿਰ ਗ੍ਰਾਂਟ ਖਾਊਗਾ।
ਯਾਰ, ਸਰਕਾਰ ਦਿੰਦੀ ਹੁੰਦੀ ਹੈ ਫਲੱਡ ਦੇ ਪੈਸੇ। ਆਹ ਸਰਕਾਰ ਦਾ ਹਾਲ ਹੈ।
ਇਲੈਕਸ਼ਨ ਆ ਤਰਨਤਾਰਨ ਦੀ ਜਿਮਨੀ ਚੋਣ ਆ, ਜਿਹੜੀ ਕਿ ਸਾਡੇ ਉਮੀਦਵਾਰ ਜਿਹੜੇ ਆ ਉਹ ਹੈਗੇ ਕਰਨਬੀਰ ਸਿੰਘ ਬੁਰਜ, ਜਿਨ੍ਹਾਂ ਨੂੰ ਕਿ ਸਾਡੀ ਹਾਈ ਕਮਾਂਡ ਨੇ ਥਾਪੜਾ ਦੇ ਕੇ ਤੇ ਮੈਦਾਨ 'ਚ ਨਿਤਾਰਿਆ ਵਾ। ਅਸੀਂ 10-12 ਦਿਨ ਤੋਂ ਆਪਣੀ ਪੂਰੀ ਲਗਨ ਮਿਹਨਤ ਦੇ ਨਾਲ, ਆਪਣੀ ਪ੍ਰੋਪਰ ਟੀਮ ਦੇ ਨਾਲ, ਜਿਹੜੇ ਮੇਰੇ ਨਾਲ ਸਾਥੀ ਕੋਲ ਬੈਠੇ ਨੇ, ਅਸੀਂ ਇਸ ਹਲਕੇ 'ਚ ਵਿਚਰ ਰਹੇ ਹਾਂ। ਜੋ ਸਹੀ ਪੋਜੀਸ਼ਨ ਹੈ ਉਹ ਇਹ ਆ ਕਿ ਹਰਮੀਤ ਸਿੰਘ ਸੰਧੂ, ਜੋ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ, ਇਹ ਇੱਕ ਦੂਜੀ ਪਾਰਟੀ ਚੋਂ ਚੱਕ ਕੇ ਉਮੀਦਵਾਰ ਲਿਆ ਗਿਆ ਵਾ, ਜਿਹੜਾ ਕਿ ਇਹਦੀ ਸਾਰੇ ਹੀ ਜਿਹੜੇ ਆਮ ਆਦਮੀ ਦੇ ਪਾਰਟੀ ਦੇ ਵਰਕਰ ਆ ਜਾਂ ਅਹੁਦੇਦਾਰ ਨੇ ਜਾਂ ਸਰਪੰਚ ਸਾਹਿਬਾਨ ਨੇ, ਉਹ ਸਾਰੇ ਇਸ ਗੱਲ ਦੀ ਵਿਰੋਧਤਾ ਕਰਦੇ ਆ ਕਿ ਇਸ ਬੰਦੇ ਨੂੰ ਤੁਸੀਂ ਟਿਕਟ ਕਿਉਂ ਦਿੱਤੀ ਆ, ਕਿਉਂਕਿ ਇਹ ਬੰਦੇ ਨੇ ਪਹਿਲਾਂ ਪੰਜਾਬ ਦੇ ਵਿੱਚ ਜਦੋਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਐਮਐਲਏ ਰਿਹਾ ਔਰ ਜੋ ਇਹਨੇ ਪੰਜਾਬ ਦੇ ਵਿੱਚ ਕੀਤਾ ਉਹ ਬੱਚੇ ਬੱਚੇ ਨੂੰ ਪਤਾ। ਇਹ ਬਹੁਤ ਵੱਡਾ ਨਸ਼ਾ ਤਸਕਰ ਰਿਹਾ ਵਾ ਔਰ ਇਸ ਗੱਲ ਨੂੰ ਬੱਚਾ ਬੱਚਾ ਜਾਣਦਾ ਔਰ ਉਹ ਲੋਕਾਂ ਦੇ ਮਨਾਂ ਦੇ ਵਿੱਚੋਂ ਬਿਲਕੁਲ ਲੱਥ ਚੁੱਕਾ ਵਾ। ਇਸ ਕਰਕੇ ਰਹੀ ਦੂਜੀ ਗੱਲ, ਹੁਣ ਜਿਹੜੀ ਦੂਜੀ ਗੱਲ ਆ ਕਿ ਜਿਹੜੀ ਅਕਾਲੀ ਦਲ ਆ, ਅਕਾਲੀ ਦਲ ਇਹ ਵੇਲੇ ਬਿਲਕੁਲ ਖਤਮ ਆ, ਇਹਦੀ ਹੋਂਦ ਬਿਲਕੁਲ ਪੰਜਾਬ ਦੇ ਵਿੱਚ ਨਹੀਂ ਹੈਗੀ ਤੇ ਨਾ ਹੋਣੀ ਆ।
ਤੇ ਸਰ, ਜਿਸ ਤਰ੍ਹਾਂ ਤੁਸੀਂ ਸਰਵੇ ਕਰ ਰਹੇ ਜੋ ਐਮਐਲਏ ਸਾਹਿਬ ਦੀ ਅਗਵਾਈ ਹੇਠ ਤੁਹਾਨੂੰ ਕੋਆਰਡੀਨੇਟਰ ਲਾਇਆ ਜੰਡਿਆਲਾ ਗੁਰੂ ਤੋਂ, ਤੁਸੀਂ ਮੀਟਿੰਗਾਂ ਕਰ ਰਹੇ ਤਰਨ ਤਾਰਨ ਹਲਕੇ ਵਿੱਚ, ਤੇ ਕੀ ਤੁਹਾਨੂੰ ਜਾਪਦਾ ਉਹਦੇ ਬਾਰੇ?
ਜੋ ਵੇਖੋ ਜੀ, ਸਾਨੂੰ ਤੇ ਜਾਪਦਾ ਵੀ ਸਾਡਾ ਜਿਹੜਾ ਕੈਂਡੀਡੇਟ ਹੈ ਕਰਨਬੀਰ ਸਿੰਘ ਬੁਰਜ, ਉਹ ਇੱਕ ਬਹੁਤ ਅੱਛੇ ਖਾਨਦਾਨ ਨਾਲ ਸੰਬੰਧ ਰੱਖਦਾ ਔਰ ਪੜ੍ਹਿਆ ਲਿਖਿਆ ਸਾਡਾ ਹੋਣਹਾਰ ਲੀਡਰ ਆ। ਅੱਜ ਰਾਜਾ ਵੜਿੰਗ ਜੀ ਆਏ ਸੀਗੇ, ਸਰਦਾਰ ਜਸਬੀਰ ਸਿੰਘ ਡਿੰਪਾ ਜੀ ਆਏ ਸੀ, ਸਰਦਾਰ ਸੁਖਵਿੰਦਰ ਸਿੰਘ ਡੈਨੀ ਜੀ ਦੀ ਰਹਿਨੁਮਾਈ ਹੇਠ ਅਸੀਂ ਗੱਡੀਆਂ ਦਾ ਕਾਫਲਾ ਲੈ ਕੇ ਮੁਰਾਦਪੁਰਾ ਵਿੱਚ ਗਏ ਸੀ, ਜਿੱਥੇ ਸਾਡੀ ਆਪਣਾ ਰੈਲੀ ਸੀਗੀ ਔਰ ਇਹਦੇ ਵਿੱਚ ਸਰਦਾਰ ਕੁਲਬੀਰ ਸਿੰਘ ਜੀਰਾ ਜੀ ਉਚੇਚੇ ਤੌਰ ਤੇ ਪਹੁੰਚੇ ਸੀ ਔਰ ਰਾਜਾ ਵੜਿੰਗ ਜੀ ਨੇ ਜੋ ਉੱਥੇ ਦੱਸਿਆ ਵਾ ਉਹਦੇ ਨਾਲ ਤਕਰੀਬਨ ਲੋਕਾਂ ਨੂੰ ਸੱਚਾਈ ਸਾਹਮਣੇ ਆ ਗਈ ਆ ਕਿ ਅਸੀਂ ਵੋਟਾਂ ਕਿਹਨੂੰ ਪਾਉਣੀਆਂ। ਔਰ ਅੱਜ ਆਮ ਆਦਮੀ ਪਾਰਟੀ ਨੂੰ ਅਲਵਿਦਾ ਕਹਿ ਕੇ ਕੁਝ ਜਿਹੜੇ ਵਰਕਰ ਸੀ ਉੱਥੋਂ ਦੇ ਜਾਂ ਅਹੁਦੇਦਾਰ ਸੀ, ਉਹਨਾਂ ਸਾਡੀ ਕਾਂਗਰਸ ਪਾਰਟੀ ਨੂੰ ਜੁਆਇਨ ਕੀਤਾ ਵਾ। ਔਰ ਅਸੀਂ ਇਹ ਗੱਲ ਦਾਅਵੇ ਨਾਲ ਕਹਿੰਦੇ ਆ ਕਿ ਕਾਂਗਰਸ ਪਾਰਟੀ ਦੀ ਜਿੱਤ ਜਿਹੜੀ ਆ ਪਹਿਲ ਦੇ ਆਧਾਰ ਤੇ ਹੋਊਗੀ ਔਰ ਕਰਨਬੀਰ ਸਿੰਘ ਬੁਰਜ ਜਿਹੜੇ ਆ ਬੜੀ ਵੱਡੀ ਲੀਡ ਦੇ ਨਾਲ ਇੱਥੋਂ ਜਿੱਤ ਪ੍ਰਾਪਤ।
ਸਰ, ਜਿਸ ਤਰ੍ਹਾਂ ਆਪਣਾ ਉਮੀਦਵਾਰ ਇੱਥੋਂ ਤਰਨ ਤਾਰਨ ਹਲਕੇ ਤੋਂ ਕਰਨਬੀਰ ਬੁਰਜ ਜਿੱਤ ਜਾਂਦੇ ਨੇ, ਆਉਣ ਵਾਲੀਆਂ 2027 ਚੋਣਾਂ ਆ ਰਹੀਆਂ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਹਾਂਜੀ, ਵੇਖੋ ਜੀ, ਗੱਲ ਇਹ ਆ ਜੋ ਅਸਲੀਅਤ ਬੋਲਣ ਲੱਗੇ ਅਸੀਂ ਇਹ ਨਹੀਂ ਕੋਈ ਪਾਰਟੀ ਬਾਜੀ ਦੀ ਗੱਲ ਕਰਨ ਲੱਗੇ ਆ, ਅਸਲੀਅਤ ਗੱਲ ਕਰਨ ਲੱਗੇ ਹਾਂ। ਹੁਣ ਇਹਨਾਂ ਨੇ ਵੇਖੋ ਜੀ ਜਨਾਨੀਆਂ ਨਾਲ ਔਰਤਾਂ ਦੇ ਨਾਲ ਵਾਅਦਾ ਕੀਤਾ ਸੀ ਕਿ ਤੁਹਾਨੂੰ 1-1 ਹਜ਼ਾਰ ਰੁਪਈਆ ਅਸੀਂ ਦੇਵਾਂਗੇ ਔਰ ਬੜੇ ਸਬਜ਼ਬਾਜ਼ ਵਿਖਾ ਕੇ ਇਹਨਾਂ ਨੇ ਜਿਹੜੀ ਪੰਜਾਬ ਦੇ ਵਿੱਚ ਸਰਕਾਰ ਬਣਾ ਲਈ ਔਰ ਲੋਕਾਂ ਨੇ ਇਹ ਨਹੀਂ ਵੇਖਿਆ ਅੱਗੇ ਬੰਦਾ ਕੌਣ, ਲੋਕਾਂ ਨੇ ਧੜਾ ਧੜ ਵੋਟਾਂ ਪਾ ਕੇ ਤੇ ਇਹਨਾਂ ਨੂੰ ਜਿਤਾ ਦਿੱਤਾ। ਔਰ ਉਹ ਜਨਾਨੀਆਂ ਜਿਹੜੀਆਂ ਜਿਨ੍ਹਾਂ ਨੂੰ ਇਹ ਹਜ਼ਾਰ ਹਜ਼ਾਰ ਰੁਪਈਆ ਨਹੀਂ ਦੇ ਸਕਦੇ, ਅੱਜ ਉਹਨਾਂ ਦਾ ਮੇਰੇ ਹਿਸਾਬ ਦੇ ਨਾਲ 42 42 43 43 ਹਜ਼ਾਰ ਰੁਪਈਆ ਬਣਦਾ ਬੈਲੈਂਸ ਜੇ ਆਪਾਂ ਉਸ ਸਿਸਟਮ ਨਾਲ ਚੱਲ ਪਈਏ, ਠੀਕ ਹੈ ਜੀ। ਔਰ ਇਹ ਬੰਦੇ ਜਿਹੜੇ ਆ ਡੀਂਗਾਂ ਮਾਰਦੇ ਜੇ ਅਸੀਂ 15 ਕਰੋੜ ਇੱਥੇ ਦੇਤਾ, 10 ਕਰੋੜ ਇੱਥੇ ਦੇਤਾ, ਉਹ ਤੁਸੀਂ ਤਾਂ 1000 ਰੁਪਈਆ ਨਹੀਂ ਦੇ ਸਕਦੇ ਜਿਹੜਾ ਔਰਤਾਂ ਦਾ ਦੇਣਾ ਸੀ, ਤੇ ਤੁਸੀਂ ਇੰਨੀਆਂ ਡੀਂਗਾਂ ਕਿੱਥੋਂ ਮਾਰ ਰਹੇ ਜੇ? ਔਰ ਅਸੀਂ